ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੋਨਾ। ਚੰਡੀਗੜ੍ਹ ਪੁਲਿਸ ਦੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੀ ਟੀਮ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ Music Company ਦੇ ਮਾਲਕ ਅ, ਫਿਰੋਜ਼ਪੁਰ ਦੇ ਨੌਰੰਗ ਸਿਆਲ ਪਿੰਡ ਦੇ ਸਰਪੰਚ ਤੇ ਇੱਕ ਲੜਕੀ ਨੂੰ ਭਾਰੀ ਮਾਤਰਾ ਦੇ ਚਿੱਟੇ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਮਾਮਲੇ ਦੀ ਪੂਰੀ ਜਾਣਕਾਰੀ ਦੱਸ ਦਿੰਦੇ ਹਾਂ। ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਡੀਐਸਪੀ ਉਦੇਪਾਲ ਸਿੰਘ ਜੀ ਤੇ ਇੰਸਪੈਕਟਰ ਸਤਵਿੰਦਰ ਸਿੰਘ ਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਸੈਕਟਰ ਬਿਆਲੀ ਦੀ ਲੇਕ ਕੋਲ ਇੱਕ ਗਲੈਂਜ਼ਾ ਗੱਡੀ ਆਏਗੀ ਚੰਡੀਗੜ੍ਹ ਨੰਬਰ ਦੀ, ਜਿਹਦੇ 'ਚ ਇੱਕ ਲੜਕਾ ਤੇ ਇੱਕ ਲੜਕੀ ਮੌਜੂਦ ਹੋਣਗੇ ਤੇ ਇਸ ਗੱਡੀ 'ਚ ਡਰੱਗਜ਼ ਹੋ ਸਕਦੀ ਹੈ। ਜਿਸ ਤੋਂ ਬਾਅਦ ਪੁਲਿਸ ਵੱਲੋਂ ਇੱਕ ਟੀਮਾਂ ਗਠਿਤ ਕੀਤੀਆਂ ਗਈਆਂ ਤੇ ਟੀਮਾਂ ਨੇ ਸੈਕਟਰ ਬਿਆਲੀ ਦੀ ਲੇਕ 'ਚ ਅ, ਛਾਪੇਮਾਰੀ ਕੀਤੀ ਤੇ ਉੱਥੇ ਗਲੈਂਜ਼ਾ ਗੱਡੀ ਨੂੰ ਪੁਲਿਸ ਨੇ ਰੋਕ ਲਿਆ ਤੇ ਉਸ ਵਿੱਚ ਦੋ ਸ਼ਖਸ ਮੌਜੂਦ ਸੀਗੇ, ਜਿਹੜੇ ਕਿ ਇੱਕ ਤਾਂ ਅ, ਜਿਹੜੇ ਮੋਗੇ ਦੇ ਰਹਿਣ ਵਾਲੇ ਵਿਕਰਮਜੀਤ ਸਿੰਘ ਹੈ, ਅਠਾਈ ਸਾਲ ਦੀ ਉਮਰ ਹੈ, ਤੇ ਨਾਲ ਇੱਕ ਲੜਕੀ ਬੈਠੀ ਹੋਈ ਸੀ ਅਵਨੀਤ, ਜਿਹੜੀ ਕਿ ਸੈਕਟਰ ਇਕਾਨਵੇਂ ਮੋਹਾਲੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਤੇ ਇਹਨਾਂ ਦੋਨਾਂ ਕੋਲੋਂ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਤਲਾਸ਼ੀ ਵੀ ਲਿੱਤੀ ਗਈ ਇਹਨਾਂ ਦੀ ਗੱਡੀ ਦੀ। ਗਲੈਂਜਾ ਗੱਡੀ ਦੇ ਮੀਟਰ ਦੇ ਪਿੱਛੇ ਇਹਨਾਂ ਨੇ ਭਾਰੀ ਮਾਤਰਾ 'ਚ ਚਿੱਟਾ ਲੁਕੋਇਆ ਹੋਇਆ ਸੀਗਾ, ਜਿਹੜਾ ਕਿ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਹੈ। ਇਹਨਾਂ ਦੋਨਾਂ ਨੂੰ ਪੁਲਿਸ ਨੇ ਕੋਰਟ 'ਚ ਪੇਸ਼ ਕੀਤਾ ਤੇ ਕੋਰਟ ਨੇ ਵਿਕਰਮਜੀਤ ਸਿੰਘ ਦਾ ਪੰਜ ਦਿਨ ਦਾ ਤੇ ਅਵਨੀਤ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ। ਤੇ ਉਸ ਤੋਂ ਬਾਅਦ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ, ਇਹ ਇੱਕ ਹੋਰ ਸ਼ਖਸ ਹੈ ਜਿਹਦੇ ਕੋਲ ਇਹ ਅ, ਚਿੱਟੇ ਅ, ਚਿੱਟਾ ਲੈ ਕੇ ਆਉਂਦਾ ਸੀਗਾ ਤੇ ਉਸ ਤੋਂ ਸਸਤੇ ਰੇਟ ਤੇ ਚਿੱਟਾ ਲਿਆ ਕੇ ਇਹ ਚੰਡੀਗੜ੍ਹ ਤੇ ਟਰਾਈ ਸਿਟੀ 'ਚ ਅ, ਭਾਰੀ ਮਾਤਰਾ 'ਚ ਚਿੱਟਾ ਜਿਹੜਾ ਹੈ ਕਿ ਸਪਲਾਈ ਕਰਦਾ ਆ ਰਿਹਾ ਸੀਗਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਜੀ, ਅ, ਲਵ- ਅ, ਜਿਹੜਾ ਵਿਕਰਮਜੀਤ ਸਿੰਘ ਹੈ, ਜਿਹਨੇ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਉਹ ਲਵਪ੍ਰੀਤ ਸਿੰਘ ਨਾਮ ਦਾ ਸ਼ਖਸ ਹੈ, ਜਿਹੜਾ ਕਿ ਨੌਰੰਗ ਕੇ ਸਿਆਲ ਫਿਰੋਜ਼ਪੁਰ ਦਾ ਪਿੰਡ ਹੈ, ਉਹਦੇ ਦਾ ਸਰਪੰਚ ਹੈ, ਮੌਜੂਦਾ ਸਰਪੰਚ ਹੈ, ਤੇ ਉਹਦੇ ਪਿਤਾ ਅਮਰੀਕ ਸਿੰਘ ਅ, ਪੰਜਾਬ ਪੁਲਿਸ ਤੋਂ ਰਿਟਾਇਰਡ ਸਬ ਇੰਸਪੈਕਟਰ ਵੀ ਨੇ ਤੇ ਉਹ ਲਗਾਤਾਰ ਇਹਦੀ ਸਪਲਾਈ ਇਹਨਾਂ ਨੂੰ ਦਿੰਦੇ ਸੀਗੇ। ਤੇ ਉਸ ਤੋਂ ਬਾਅਦ ਵਿਕਰਮਜੀਤ ਸਿੰਘ ਤੇ ਅਵਨੀਤ ਚੰਡੀਗੜ੍ਹ ਤੇ ਟਰਾਈ ਸਿਟੀ 'ਚ ਇਹ ਜਿਹੜੀ ਹੈ ਕਿ ਡਰੱਗਸ ਸਪਲਾਈ ਕਰਦੇ ਸੀ। ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਹਾਂ ਵੀ ਇਹਨਾਂ ਦੀ ਕੀ ਪ੍ਰੋਫਾਈਲ ਹੈ। ਜਿਹੜਾ ਵਿਕਰਮਜੀਤ ਸਿੰਘ ਹੈ, ਇਹ ਬਾਜੇ ਕੇ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਅਠਾਈ ਸਾਲ ਦੀ ਉਮਰ ਹੈ ਤੇ ਇਹ ਐਮ ਬੀ ਏ ਇਹਨੇ ਕੀਤੀ ਹੋਈ ਹੈ ਤੇ ਇਹ ਆਪਣਾ ਅਵਨੀਤ ਦਾ ਦੋਸਤ ਦੱਸਿਆ ਜਾ ਰਿਹਾ ਹੈ। ਅਵਨੀਤ ਕੌਣ ਹੈ? ਇਹ ਮਨੀ ਮਾਜਰਾ 'ਚ ਜੰਮੀ ਪਲੀ ਹੈ ਤੇ ਹੁਣ ਇਸ ਟਾਈਮ ਸੈਕਟਰ ਇਕਾਨਵੇਂ ਮੋਹਾਲੀ 'ਚ ਰਹਿੰਦੀ ਹੈ। ਇਹਦੀ ਉਮਰ ਹੈ ਬਾਈ ਸਾਲ। ਇਹ ਦੋਨੋਂ ਆਪਸ 'ਚ ਦੋਸਤ ਹੈ, ਵਿਕਰਮਜੀਤ ਸਿੰਘ ਤੇ ਅਵਨੀਤ। ਤੇ ਉਸ ਤੋਂ ਬਾਅਦ ਹੁਣ ਦੱਸ ਦਿੰਦੇ ਹਾਂ ਕਿ ਜਿਹੜਾ ਵਿਕਰਮਜੀਤ ਸਿੰਘ ਹੈ, ਇਹ ਜਿਹੜਾ ਆਪਣਾ ਇਕਾਨਵੇਂ ਸੈਕਟਰ ਮੋਹਾਲੀ ਦਾ ਹੈ, ਉੱਥੇ ਦੇ ਇੱਕ ਬਿਗ ਬॉयਜ਼ ਨਾਮ ਤੋਂ ਇਹ ਕੰਪਨੀ ਚਲਾਉਂਦਾ ਹੈ ਤੇ ਕੰਪਨੀ ਚਲਾਉਂਦਿਆਂ ਹੋਇਆਂ ਮਿਊਜ਼ਿਕ ਕੰਪਨੀ ਜਿਹੜੀ ਹੈ ਇਹਦੀ, ਉਹ ਉਹਦੇ 'ਚ, ਅ, ਚਲਦਿਆਂ ਕੰਪਨੀ ਦੇ ਚਲਦਿਆਂ ਇਹ ਲਵਪ੍ਰੀਤ ਦੇ ਸੰਪਰਕ ਵਿੱਚ ਆ ਗਿਆ ਸੀਗਾ ਤੇ ਲਵਪ੍ਰੀਤ ਇਹਨਾਂ ਨੂੰ ਜਿਹੜੇ ਕੀ ਹੈ ਡਰੱਗਸ ਦਿੰਦਾ ਸੀ। ਡਰੱਗਸ ਤੋਂ ਬਾਅਦ ਇਹ ਅੱਗੇ ਸਪਲਾਈ ਕਰਦੇ ਸੀਗੇ। ਤੇ ਪੁਲਿਸ ਦੀ ਪੁੱਛਗਿੱਛ ਵਿੱਚ ਹੁਣ ਸਾਹਮਣੇ ਆਇਆ ਵੀ ਜਿਹੜਾ ਲਵਪ੍ਰੀਤ ਸਿੰਘ ਹੈ, ਇਹਦਾ ਕੋਈ ਵਿਦੇਸ਼ 'ਚ ਇੱਕ ਬੰਦਾ ਬੈਠਾ ਹੈ ਜਿਹਦੇ ਇਹ ਸੰਪਰਕ 'ਚ ਹੈ ਲਗਾਤਾਰ ਤੇ ਇਹ ਜਿਹੜਾ ਹੈ ਕਿ ਉੱਥੋਂ ਦੀ ਅ, ਮਾਲ ਜਿਹੜਾ ਆ ਰਿਹਾ ਹੈ ਚਿੱਟੇ ਦਾ ਤੇ ਉਸ ਤੋਂ ਬਾਅਦ ਇਹ ਅੱਗੇ ਸਪਲਾਈ ਹੁੰਦਾ ਹੈ। ਤੇ ਜਿਹੜਾ ਲਵਪ੍ਰੀਤ ਸਿੰਘ ਹੈ, ਦੱਸਿਆ ਜਾ ਰਿਹਾ ਵੀ ਇਹ ਹਵਾਲਾ ਦੇ ਥਰੂ ਹੀ ਉਸ ਵਿਦੇਸ਼ੀ ਬੈਠੇ ਬੰਦੇ ਨੂੰ ਹੀ ਪੈਸਾ ਪਹੁੰਚਾ ਰਿਹਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਇਹਨਾਂ ਕੋਲ ਕੀ ਕੀ ਬਰਾਮਦਗੀ ਹੋਈ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਇਹਨਾਂ ਤਿੰਨਾਂ ਕੋਲੋਂ ਪੁਲਿਸ ਨੇ ਡੇਢ ਕਿਲੋ ਚਿੱਟਾ, ਅ, ਜਿਹੜੀ ਕਿ ਚਿੱਟੇ ਦੀ ਅ, ਜਿਹੜੀ ਮਸ਼ੀਨ ਹੈ, ਜਿਹੜੀ ਕਿ ਅ, ਤੋਲਣ ਵਾਲੀ ਮਸ਼ੀਨ ਹੈ, ਉਹ ਬਰਾਮਦ ਕੀਤੀ ਗਈ ਹੈ ਤੇ ਕਰੰਸੀ ਅ, ਕਰੰਸੀ ਦੀ ਇੱਕ ਮਸ਼ੀਨ ਬਰਾਮਦ ਕੀਤੀ ਗਈ ਹੈ ਤੇ ਸਾਢੇ ਚਾਰ ਲੱਖ ਦੀ ਇੱਕ ਡਰੱਗ ਮਨੀ ਤੇ ਇਲਾਵਾ ਡੇਢ ਕਿਲੋ ਚਿੱਟਾ ਇਹਨਾਂ ਕੋਲ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇਹਨਾਂ ਕੋਲ ਇੱਕ ਐਂਡੇਵਰ ਗੱਡੀ ਤੇ ਇੱਕ ਜਿਹੜੀ ਗੱਡੀ ਹੈ ਇਹਨਾਂ ਕੋਲ ਅ, ਓਡੀ ਗੱਡੀ ਅ, ਬਰਾਮਦ ਕੀਤੀ ਗਈ ਹੈ ਤੇ ਇੱਕ ਗਲੈਂਜ਼ਾ ਗੱਡੀ ਗਈ ਹੈ ਅ, ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਇਹਨਾਂ ਨੇ ਚਿੱਟਿਆਂ ਦੇ ਪੈਸਿਆਂ ਦੀ ਕਾਲੀ ਕਮਾਈ ਤੋਂ ਹੀ ਇਹ ਖਰੀਦੀ ਗਈ ਸੀ ਤੇ ਇਹ ਤਿੰਨਾਂ ਗੱਡੀਆਂ ਪੁਲਿਸ ਨੇ ਅ, ਬਰਾਮਦ ਕਰ ਲਈ ਗਈ ਹੈ। ਤੇ ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ ਵੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਕਿ ਇੱਕ ਮਿਊਜ਼ਿਕ ਕੰਪਨੀ ਦਾ ਮਾਲਕ, ਇੱਕ punjab ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਨੌਰੰਗ ਕੇ ਸਿਆਲ ਦੇ ਸਰਪੰਚ, ਮੌਜੂਦਾ ਸਰਪੰਚ ਅ, ਲਵਪ੍ਰੀਤ ਸਿੰਘ ਤੇ ਇਲਾਵਾ ਇੱਕ ਅਵਨੀਤ ਕੌਰ ਨਾਮ ਦੀ ਲੜਕੀ ਹੈ, ਜਿਹੜੀ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਈ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਪੁਲਿਸ ਦੀ ਅ, ਜਾਂਚ ਵਿੱਚ ਸਾਹਮਣੇ ਆਇਆ ਵੀ ਇਹਨਾਂ ਤਿੰਨਾਂ ਚੋਂ ਅਵਨੀਤ ਹੈ ਜਿਹੜੀ ਹੈ ਉਹ ਨਸ਼ੇ ਦੀ ਆਦੀ ਹੈ ਤੇ ਉਹਨੇ ਗ੍ਰੈਜੂਏਟ ਵਿੱਚ ਹੀ ਛੱਡਤੀ ਸੀਗੀ, ਕਿਉਂਕਿ ਨਸ਼ੇ ਦੀ ਲਤ ਕਰਕੇ ਉਹ ਅੱਗੇ ਪੜ੍ਹਾਈ ਨਹੀਂ ਕਰ ਸਕੀ ਤੇ ਪੁਲਿਸ ਵੱਲੋਂ ਲਗਾਤਾਰ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹੁਣ ਇਸ ਸਮੇਂ ਵਿਕਰਮਜੀਤ ਸਿੰਘ ਪੰਜ ਦਿਨ ਦੇ ਪੁਲਿਸ ਰਿਮਾਂਡ ਤੇ ਹੈ, ਅਵਨੀਤ ਦੋ ਦਿਨ ਦੇ ਰਿਮਾਂਡ ਤੇ ਹੈ ਤੇ ਤੀਸਰਾ ਜਿਹੜਾ ਆਰੋਪੀ ਹੈ ਲਵਪ੍ਰੀਤ ਸਿੰਘ, ਇਹ ਸੱਤ ਦਿਨਾਂ ਦੇ ਰਿਮਾਂਡ ਤੇ ਚੱਲ ਰਿਹਾ ਹੈ। ਪੁਲਿਸ ਲਗਾਤਾਰ ਇਹਨਾਂ ਤਿੰਨਾਂ ਕੋਲ ਪੁੱਛਗਿੱਛ ਕਰ ਰਹੀ ਹੈ। ਲਵਪ੍ਰੀਤ ਸਿੰਘ ਕੋਲ ਲਗਾਤਾਰ ਪੁੱਛਿਆ ਜਾ ਰਿਹਾ ਵੀ ਵਿਦੇਸ਼ 'ਚ ਕੋ- ਕਿਹੜਾ ਬੰਦਾ ਉਹਦਾ ਬੈਠਾ ਹੈ ਤੇ ਆਖਿਰ ਕਿਸ ਤਰ੍ਹਾਂ ਇਹਦੇ ਕੋਲ ਡਰੱਗਸ ਪਹੁੰਚਦੀ ਹੈ ਤੇ ਹਵਾਲਾ ਦੇ ਥਰੂ ਇਹ ਕਿਸ ਤਰ੍ਹਾਂ ਪੈਸੇ ਉਹਦੇ ਕੋਲ ਪਹੁੰਚਾ ਰਿਹਾ ਹੈ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਪੁਲਿਸ ਵੱਲੋਂ ਲਗਾਤਾਰ ਕਹਿ ਰਿਹਾ ਹੈ ਕਿਹਾ ਜਾ ਰਿਹਾ ਹੈ ਕਿ ਵੀ ਇਸ ਮਾਮਲੇ ਦੀ ਹੋਰ ਵੀ ਗਹਿਨਤਾ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਮਾਮਲੇ 'ਚ ਹੋਰ ਵੀ ਵੱਡੇ ਵੱਡੇ ਖੁਲਾਸੇ ਜਲਦ ਹੋਣਗੇ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।